ਉਹ ਸਾਰਿਆਂ ਤੇ ਲਾਗੂ ਕਿਉਂ ਨਹੀਂ ਹੁੰਦਾ?
ਸਾਰੇ ਮਤਲਬ
ਮਾਰੇ ਈ ਰਿਕਸ਼ੇ ਵਾਲੇ ਇੱਥੇ ਲੱਦ ਲੱਦ ਕੇ ਬੱਚੇ ਆਉਂਦੇ ਆ, ਠੀਕ ਹੈ ਜੀ, ਉਹਨਾਂ ਤੇ ਕੋਈ ਲੀਗਲ ਐਕਸ਼ਨ ਨਹੀਂ।
ਨਹੀਂ, ਅਸੀਂ ਦੇਖੋ ਉਹ ਜਿਹੜਾ ਕੰਸਰਨਡ ਜਿਹੜਾ ਕੰਸਰਨਡ ਐਸਐਚਓ ਆ ਨਾ ਤੁਹਾਡੇ ਨੇੜੇ ਪੈਂਦਾ। ਦੇਖੋ, ਹੁਣ ਜ਼ਿਲ੍ਹਾ ਲੈਵਲ ਤੇ ਸਾਡੇ ਕੋਲ ਦੋ ਪੋਸਟਾਂ, ਸਾਡੇ ਕੋਲ ਸਟਾਫ ਦੇ ਅਕੋਰਡਿੰਗਲੀ ਸਾਡੇ ਕੋਲ ਪੂਰਾ ਹੁਸ਼ਿਆਰਪੁਰ ਜ਼ਿਲ੍ਹਾ। ਹੁਣ ਜੇ ਅਸੀਂ ਅੱਜ ਇੱਥੇ ਆਏ ਆ, ਕੱਲ੍ਹ ਨੂੰ ਅਸੀਂ ਕਿਤੇ ਹੋਰ ਜਾਵਾਂਗੇ, ਪਰਸੋਂ ਕਿਤੇ ਹੋਰ ਜਾਵਾਂਗੇ, ਤਾਂ ਤੀਹ ਦਿਨ ਮਹੀਨੇ ਦੇ ਵਿੱਚ ਤੁਹਾਡੇ ਕੋਲ ਵੀ ਆ ਤੇ ਸਾਡੇ ਕੋਲ ਵੀ ਆ। ਜੇ ਚੋਂ ਅੱਠ ਛੁੱਟੀਆਂ ਤੇ ਬਾਈ ਦਿਨ ਵਰਕਿੰਗ ਡੇ ਹੁੰਦੇ, ਫਿਰ ਵੀ ਅਸੀਂ ਸ਼ਨੀਵਾਰ ਵੀ ਕੰਮ ਕਰਦੇ ਹਾਂ, ਠੀਕ ਆ। ਪਰ ਸਵਾਲ ਇਹ ਆ, ਜਿਹੜੇ ਕੰਸਰਨਡ ਐਸਐਚਓ ਹੁੰਦੇ ਆ ਨਾ, ਉਹਨਾਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਹੈ, ਜਿਹੜੇ ਕਿ ਹਰ ਸਕੂਲ ਬੱਚਿਆਂ ਦੀਆਂ ਜਾਨਾਂ ਹੁੰਦੀਆਂ। ਜਿਸ ਕਰਕੇ ਤੁਸੀਂ ਓਵਰ ਸਪੀਡ ਨਹੀਂ ਕਰਨਾ, ਜੋ ਰਿਕੁਆਇਰਡ ਰਿਕਮੈਂਡ ਸਪੀਡ ਆ ਉਹ ਉੱਤੇ ਨਹੀਂ ਚੱਲਣੀ ਚਾਹੀਦੀ ਬੱਸ। ਗਵਰਨਰ ਹੋਣਾ ਚਾਹੀਦਾ, ਠੀਕ ਆ। ਜੋ ਵੀ ਨੋਰਮਸ ਹੈਗੇ ਆ, ਉਹ ਤੁਹਾਨੂੰ ਫੁੱਲਫਿਲ ਕਰਨੇ ਚਾਹੀਦੇ ਆ, ਠੀਕ ਆ। ਉਹ ਤੁਹਾਡੇ ਬੈਨੀਫਿਟ ਵਾਸਤੇ ਵੀ ਆ, ਤੁਹਾਡਾ ਕੰਮ ਚੱਲਦਾ ਰਹੇ ਤੇ ਉਹ ਸਕੂਲ ਵਾਸਤੇ ਵੀ ਵਧੀਆ ਔਰ ਪੇਰੈਂਟਸ।
ਨਹੀਂ ਕੱਟਤਾ ਚਲਾਨ। ਤੂੰ ਨਿਬੇੜ ਕੇ ਫਰਕ ਕਰ ਯਾਰ, ਉਹ ਬੱਸ ਕਿਹਦੀ ਹੈ? ਉਹਦਾ ਵਿਦਆਊਟ ਪਰਮਿਟ ਆ ਬਾਈ ਜੀ, ਉਹ ਪਰਲੇ ਪਾਸੇ ਜਿਹੜਾ ਬਿਨਾਂ ਬਿਨਾਂ ਪਰਮਿਟ ਤੋਂ ਹੈ, ਨਹੀਂ ਪਰਮਿਟ ਉਹਦਾ।
ਸਰ, ਮੈਂ ਪ੍ਰਿੰਟ ਨਹੀਂ ਕੱਢਿਆ, ਔਨਲਾਈਨ ਚੱਲ ਗਿਆ ਮੇਰਾ।
ਦਿਖਾਓ WhatsApp ਤੇ ਉਹ ਮੈਸੇਜ ਆਉਂਦਾ, ਟੈਕਸਟ ਮੈਸੇਜ।
ਹਾਂਜੀ ਹਾਂਜੀ, ਮੇਰਾ ਪੋਲਿਊਸ਼ਨ ਮੇਰਾ ਦਸਵੇਂ ਅਕਤੂਬਰ ਨੂੰ ਹੀ ਮੇਰਾ।
ਹੂੰ
ਸਰ, ਏਸੀ ਬੰਦਾ ਇੱਕ ਬੰਦਾ ਰੁਕ ਰਹੀ ਹੈ।
ਹਾਂ, ਜਦੋਂ ਗੱਡੀ ਰੁਕਦੀ ਆ ਤੇ ਲੈਫਟ ਸਾਈਡ ਤੋਂ ਕੋਈ ਵੀ ਬੰਦਾ ਪਾਸ ਨਾ ਕਰੇ ਵੀ ਇਹ ਸਕੂਲ ਬੱਸ ਆ, ਇਸ ਕਰਕੇ ਇਹ ਬੱਚੇ ਉਤਰ ਰਹੇ ਨੇ ਇੱਥੋਂ, ਤੇ ਜਿਹੜਾ ਤੁਹਾਡੀ ਲੇਡੀ ਅਟੈਂਡੈਂਟ ਹੋਊਗੀ, ਉਹ ਉਹਨੂੰ ਬੱਚਿਆਂ ਨੂੰ ਪ੍ਰੋਪਰਲੀ ਕ੍ਰਾਸ ਕਰਾਊਗੀ, ਠੀਕ ਆ।
ਠੀਕ ਹੈ। ਉਤਰ ਰਹੇ ਆ, ਹਾਂਜੀ। ਠੀਕ ਹੈ ਜੀ।
ਲੇਡੀ ਅਟੈਂਡੈਂਟ ਬੱਸ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ।
ਫਸਟ ਏਡ ਕਿੱਟ ਹੋਣੀ ਜ਼ਰੂ- ਜ਼ਰੂਰੀ ਆ। ਫਾਇਰ ਐਕਸਟਿੰਗੁਇਸ਼ਰ ਉਹ ਰੀਫਿਲ ਹੋਣਾ ਚਾਹੀਦਾ ਟਾਈਮ ਟੂ ਟਾਈਮ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ।
ਜੋ ਪਰਮਿਟ ਆ, ਉਹਦੇ ਅਕੋਰਡਿੰਗਲੀ, ਸਿਟਿੰਗ ਕਪੈਸਿਟੀ ਦੇ ਅਕੋਰਡਿੰਗਲੀ ਬੱਚੇ ਹੋਣ, ਮੋਰ ਦੈਨ ਕਪੈਸਿਟੀ ਬੱਚੇ ਨਾ ਹੋਣ, ਠੀਕ ਆ।
ਹਾਂਜੀ, ਠੀਕ ਹੈ ਜੀ।
ਸਪੀਡ ਗਵਰਨਰ ਲੱਗਾ ਹੋਵੇ ਬੱਸ ਦੇ ਵਿੱਚ। ਇਹ ਹ- ਸਾਰੀਆਂ ਹੀ ਚੀਜ਼ਾਂ ਚੈੱਕ ਕਰਨ ਦੇ ਸਾਨੂੰ ਚੀਫ ਸੈਕਟਰੀ ਸਾਹਿਬ ਤੋਂ ਆਰਡਰ ਆਏ ਆ, ਜਿਹਦੇ ਰੈਫਰੈਂਸ ਦੇ ਵਿੱਚ ਡੀਸੀ ਸਾਹਿਬ ਦੇ ਆਰਡਰ ਆਏ ਆ ਉਹਦੇ ਰੈ- ਅ, ਦੇਖੋ, ਮਾਨਯੋਗ ਚੀਫ ਸੈਕਟਰੀ ਸਰ ਦੇ ਆਰਡਰਸ ਦੇ ਨਾਲ, ਪਲੱਸ ਡੀਸੀ ਮੈਮ ਦੇ ਆਰਡਰਸ ਦੇ ਨਾਲ, ਪਲੱਸ ਜੋ ਚਾਈਲਡ ਪ੍ਰੋਟੈਕਸ਼ਨ ਡਿਪਾਰਟਮੈਂਟ ਆ, ਉਹਨਾਂ ਦੇ ਹੁਕਮਾਂ ਦੇ ਨਾਲ ਜਿਹੜੀ ਆ ਚੈਕਿੰਗ ਜਿਹੜੀ ਆ, ਇਹ ਬਹੁਤ ਲਾਰਜ ਸਕੇਲ ਦੇ ਉੱਤੇ ਪਲੱਸ ਪੂਰੇ ਡਿਸਟ੍ਰਿਕਟਸ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ।
ਠੀਕ ਹੈ ਜੀ। ਠੀਕ ਹੈ ਸਰ।
ਉਹਦੇ ਵਿੱਚ ਅੱਜ ਅਸੀਂ ਸੇਂਟ ਪਾਲ ਕਨਵੈਂਟ ਸਕੂਲ ਦੇ ਵਿੱਚ ਚੈਕਿੰਗ ਵਾਸਤੇ ਆਏ ਸੀਗੇ ਤੇ ਉਹਦੇ ਵਿੱਚ ਇਹਨਾਂ ਕੋਲ ਜਿੰਨੀਆਂ ਬੱਸਿਸ ਨੇ, ਇਹਨਾਂ ਦੇ ਰਿਕਾਰਡ ਦੇ ਮੁਤਾਬਕ ਜਿੰਨੀਆਂ ਇੱਥੇ ਬੱਸਿਸ ਖੜੀਆਂ ਨੇ, ਉਸ ਬੱਸਿਸ ਦੇ ਵਿੱਚੋਂ ਅਸੀਂ ਮੋਸਟਲੀ ਬੱਸਿਸ ਦੇ ਚਲਾਨ ਕੱਟੇ ਆ। ਨੰਬਰ ਚਲਾਨ ਮੈਂ ਤੁਹਾਨੂੰ ਬਰੀਫ ਕਰ ਤੇ ਉਹਦੇ ਮੋਸਟਲੀ ਬੱਸਿਸ ਦੇ ਜਿਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਸੀਗੇ, ਉਹਦੇ ਵਿੱਚ ਸਪੀਡ ਗਵਰਨਰ ਆ ਜੀ, ਬਹੁਤ ਸਾਰੇ ਜਿਹੜੇ ਟੈਕਸਿਸ ਆ, ਇੰਸ਼ੋਰੈਂਸ ਆ, ਪੋਲਿਊਸ਼ਨ ਆ ਜਾਂ ਪਰਮਿਟ ਆ ਜਾਂ ਮੋਰ ਦੈਨ ਕਪੈਸਿਟੀ ਆ, ਉਹ ਸਾਰੇ ਜਿਹੜੇ ਉਹਨਾਂ ਨੂੰ ਚੈੱਕ ਕੀਤਾ ਗਿਆ। ਪਲੱਸ ਜੋ ਫਾਇਰ ਐਕਸਟਿੰਗੁਇਸ਼ਰ ਆ, ਫਸਟ ਏਡ ਕਿਟਸ ਨੇ, ਸੀਸੀਟੀਵੀ ਕੈਮਰੇਜ਼ ਨੇ, ਤੇ ਉਹ ਸਾਰੀਆਂ ਚੀਜ਼ਾਂ ਨੂੰ ਚੈੱਕ ਕੀਤਾ ਗਿਆ। ਔਰ ਚੈੱਕ ਕਰਨ ਤੋਂ ਜਿਨ੍ਹਾਂ ਚੀ- ਜਿਨ੍ਹਾਂ ਦੇ ਵਿੱਚ ਕੋਈ ਕਮੀ ਪਾਈ ਗਈ, ਖਾਮੀ ਪਾਈ ਪਾਈ ਗਈ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਵੀ ਇਹਨੂੰ ਠੀਕ ਕੀਤਾ ਜਾਵੇ। ਜਿਨ੍ਹਾਂ ਦੇ ਵਿੱਚ ਬਿਲਕੁਲ ਹੀ ਨਹੀਂ ਸੀਗਾ, ਉਹਨਾਂ ਦੇ ਚਲਾਨ ਕੱਟੇ ਗਏ।
ਸਰ, ਅੱਜ ਕਿੰਨੀਆਂ ਬੱਸਾਂ ਦੇ ਚਲਾਨ ਕੱਟੇ ਗਏ?
ਮੋਸਟਲੀ ਬਾਰਾਂ ਤੋਂ ਲੈ ਕੇ ਸ਼ਾਇਦ ਪੰਦਰਾਂ ਬੱਸਿਸ ਨੇ, ਮੈਂ ਫਿਗਰ ਤੁਹਾਨੂੰ ਐਗਜ਼ੈਕਟਲੀ ਦੇ ਦਿੰਦਾ ਜੀ। ਤੇ ਬਾਰਾਂ ਤੋਂ ਪੰਦਰਾਂ ਬੱਸਿਸ ਦੇ ਚਲਾਨ ਨੇ। ਹਲੇ ਇਹ ਫਿਲਹਾਲ ਅਸੀਂ ਹੋਰ ਵੀ up to the school timing ਅਸੀਂ ਚੈਕਿੰਗ ਕਰਾਂਗੇ ਦੋ ਵਜੇ ਤੱਕ। ਤੇ ਇਹ ਚੈਕਿੰਗ ਡੇਲੀ ਚੱਲ ਰਹੀ ਆ ਔਰ ਡਿਫਰੈਂਟ ਡਿਫਰੈਂਟ ਏਰੀਆ ਦੇ ਮੁਤਾਬਕ ਅਸੀਂ ਅ, ਜੋ ਵੀ ਰੂਟ ਪਲਾਨ ਕੀਤੇ ਹੋਏ ਨੇ ਆਫਿਸ ਲੈਵਲ ਤੇ, ਉੱਥੇ ਚੈਕਿੰਗ ਕਰ ਰਹੇ ਹਾਂ ਔਰ ਡੇ ਟੂ ਡੇ ਬੇਸਿਸ ਤੇ ਇਹਦੀ ਰਿਪੋਰਟ ਐਸਟੀਸੀ ਸਾਹਿਬ ਨੂੰ, ਮਾਨਯੋਗ ਸੈਕਟਰੀ ਸੈਕਟਰੀ ਸਾਹਿਬ ਨੂੰ ਟਰਾਂਸਪੋਰਟ ਦੇ, ਉਹਨਾਂ ਨੂੰ ਸਾਰੇ ਆਫਿਸ ਦੇ ਲੈਵਲ ਤੇ ਵੀ ਡੇ ਟੂ ਡੇ ਬੇਸਿਸ ਤੇ ਜਾ ਰਹੀ ਆ ਔਰ ਇਹਦਾ ਮੋਨੀਟਰਿੰਗ ਜਿਹੜੀ ਆ ਉਹ ਇਹ ਬਹੁਤ ਲਾਰਜ ਸਕੇਲ ਤੇ ਸਟੇਟ ਲੈਵਲ ਤੇ ਕੀਤੀ ਜਾ ਰਹੀ ਹੈ।
ਸਰ।